ਮੇਰੇ ਤੇ ਇਸੇ ਤਰ੍ਹਾਂ ਰਿਹਾ ਤਾਂ ਇੱਕ ਤਾਂ ਮੈਨੂੰ ਥਕਾਵਟ ਨਹੀਂ ਹੁੰਦੀ, ਦੂਜਾ ਮੈਨੂੰ ਇਹ ਹੁੰਦਾ ਕਿ ਪ੍ਰਮਾਤਮਾ ਨੇ ਇੰਨਾ ਵਧੀਆ ਮੌਕਾ ਦਿੱਤਾ ਭਗਵੰਤ ਮਾਨਾ, ਹੁਣ ਜੇ ਤੂੰ ਹੁਣ ਵੀ ਨਾ ਕੁਝ ਕਰ ਸਕਿਆ ਪੰਜਾਬ ਵਾਸਤੇ, ਸਟੇਟ ਵਾਸਤੇ, ਲੋਕਾਂ ਵਾਸਤੇ, ਗਰੀਬਾਂ ਵਾਸਤੇ, ਦਬਿਆਂ ਕੁਚਲਿਆਂ ਵਾਸਤੇ, ਫਿਰ ਆਉਣ ਵਾਲੀਆਂ ਪੀੜ੍ਹੀਆਂ ਤੈਨੂੰ ਲਾਂਭਾ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲਿਆ ਸੀ, ਤੁਸੀਂ ਕੀਤਾ ਕਿਉਂ ਨਹੀਂ। ਤਾਂ ਮੈਂ ਇਹੀ ਗੱਲ ਆਪਣੇ ਸਾਥੀਆਂ ਨੂੰ ਕਹਿਣਾ ਕਿ ਬੜਾ ਵਧੀਆ ਮੌਕਾ ਦਿੱਤਾ ਹੋਇਆ, ਲੋਕਾਂ ਨੇ ਆਪਣੇ ਤੇ ਯਕੀਨ ਕੀਤਾ ਹੋਇਆ, ਲੋਕ ਕਹਿੰਦੇ ਕਰ ਲਓ, ਠੀਕ ਕਰ ਲਓ, ਤੇ ਲੋਕ ਸਭ ਤੋਂ ਵੱਡੇ ਨੇ, ਲੋਕਾਂ ਨੇ ਜਿਹੜੀ ਸ਼ਕਤੀ ਦੇਤੀ ਉਹ ਵੱਡੀ ਹੈ। ਮੇਰੀ ਜਿਹੜੀ ਸੋਚ ਹੈ, ਮੇਰੀ ਸੋਚ ਇਹ ਹੈ ਕਿ ਮੈਂ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ, ਮਜਬੂਰੀ ਹੈ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ, ਸਰਕਾਰੀ 'ਚ ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ, ਮਸ਼ੀਨਾਂ ਨਹੀਂ ਹੈਗੀਆਂ, ਇਲਾਜ ਹੈ ਨਹੀਂ। ਚੱਲ ਕੋਈ ਨਹੀਂ, ਜੇ 4 ਵਿੱਘੇ ਜ਼ਮੀਨ ਹੈ ਉਹ ਵੇਚ ਦਿੰਦੇ ਹਾਂ, ਪ੍ਰਾਈਵੇਟ 'ਚ ਮਹਿੰਗਾ ਇਲਾਜ ਹੈ, ਜਾਨ ਤਾਂ ਬਚਾਈਏ, ਜਿਉਣਾ ਤਾਂ ਹਰੇਕ ਚਾਹੁੰਦਾ ਹੈ। ਤਾਂ ਸਾਨੂੰ ਮਜਬੂਰੀ ਦੇ ਵਿੱਚ ਗਰੀਬਾਂ ਨੂੰ ਵੀ ਇਲਾਜ ਮਹਿੰਗਾ ਕਰਾਉਣਾ ਪੈ ਰਿਹਾ ਪ੍ਰਾਈਵੇਟ ਹਸਪਤਾਲਾਂ 'ਚ। ਸਾਨੂੰ ਮਜਬੂਰੀ 'ਚ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਪੈ ਰਹੇ ਨੇ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਉੱਥੇ ਬੈਂਚ ਹੈ ਨਹੀਂ, ਬਾਥਰੂਮ ਹੈ ਨਹੀਂ, ਟੀਚਰ ਹੈ ਨਹੀਂ, ਕਿਤਾਬਾਂ ਹੈ ਨਹੀਂ, ਵਰਦੀਆਂ ਹੈ ਨਹੀਂ। ਬੰਦਾ ਕਹਿੰਦਾ ਚੱਲ ਕੋਈ ਨਹੀਂ, ਮੇਰੀ ਤਾਂ ਚਲੋ ਲੰਘ ਗਈ ਕਿਵੇਂ ਨਾ ਕਿਵੇਂ ਕਰਕੇ ਜਵਾਕ ਨੂੰ ਪੜ੍ਹਾ ਲਈਏ, ਉੱਥੇ ਫੀਸ ਜ਼ਿਆਦਾ ਹੈ, ਕੋਈ ਗੱਲ ਨਹੀਂ, ਜਿਹੜੇ 4 ਵਿੱਘੇ ਇੱਧਰ ਹੈਗੇ ਨੇ ਇੱਧਰ ਵੇਚ ਦਾਂਗੇ, ਜਵਾਕ ਪੜ੍ਹਾ ਲਈਏ। ਮਜਬੂਰੀਆਂ ਹੋ ਗਈਆਂ।